ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ AmanVegRasoi ਵਿੱਚ। ਅੱਜ ਮੈਂ ਤੁਹਾਡੇ ਨਾਲ ਅੰਬ ਦੇ ਆਚਾਰ ਦੀ ਰੈਸਪੀ ਸ਼ੇਅਰ ਕਰਾਂਗੀ। ਅੰਬਾਂ ਦਾ ਸੀਜ਼ਨ ਜਦੋਂ ਆਉਂਦਾ ਹੈ, ਹਰ ਘਰ ਵਿੱਚ ਅੰਬ ਦਾ ਆਚਾਰ ਬਣਾ ਕੇ ਤਿਆਰ ਕੀਤਾ ਜਾਂਦਾ ਹੈ ਅਤੇ ਸਾਰਾ ਸਾਲ ਅਸੀਂ ਇਹ ਆਚਾਰ ਜੋ ਹੈ ਉਸ ਨੂੰ ਅਸੀਂ ਘਰ ਵਿੱਚ ਹੀ ਇਸਤੇਮਾਲ ਕਰਦੇ ਹਾਂ। ਆਚਾਰ ਬਣਾਉਣ ਦੇ ਲਈ ਅਸੀਂ ਇੱਥੇ 2 ਤੋਂ 3 ਕਿਲੋ ਦੇ ਕਰੀਬ ਕੱਚੇ ਅੰਬ ਲਏ ਹਨ। ਅੰਬਾਂ ਨੂੰ ਬਹੁਤ ਜ਼ਿਆਦਾ ਮਿੱਟੀ ਅਤੇ ਇਸ 'ਤੇ ਜੋ ਗੂੰਦ ਹੁੰਦਾ ਹੈ ਉਹ ਲੱਗਿਆ ਹੁੰਦਾ ਹੈ, ਇਸ ਲਈ ਅਸੀਂ ਇਸ ਨੂੰ 2 ਤੋਂ 3 ਘੰਟੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਵਾਂਗੇ ਤਾਂ ਜੋ ਅੰਬ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਇਸ ਤਰੀਕੇ ਨਾਲ ਹੱਥਾਂ ਦੇ ਨਾਲ ਮਸਲ ਮਸਲ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ ਅਤੇ ਇਸ ਨੂੰ ਸੁਕਾ ਲਵਾਂਗੇ। ਹੁਣ ਅਸੀਂ ਅੰਬਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਸੁਕਾ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਉੱਪਰ ਵਾਲਾ ਇਸ ਦਾ ਜੋ ਪਾਰਟ ਹੈ ਉਸ ਨੂੰ ਅਸੀਂ ਕੱਟ ਕੇ ਅਤੇ ਇਸ ਦੇ ਛੋਟੇ ਪੀਸ ਕਰ ਲਵਾਂਗੇ। ਤੁਸੀਂ ਛੋਟੇ ਜਾਂ ਵੱਡੇ, ਲੰਬੇ ਜਾਂ ਕਿਸੇ ਵੀ ਸ਼ੇਪ ਵਿੱਚ ਇਹਨਾਂ ਦੇ ਪੀਸ ਕੱਟ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਅੰਬਾਂ ਨੂੰ ਕੱਟ ਲਵਾਂਗੇ ਅਤੇ ਇਸ ਦੀ ਜੋ ਗੁਠਲੀ ਹੈ ਉਸ ਨੂੰ ਅਲੱਗ ਕਰ ਦੇਵਾਂਗੇ। ਮੈਂ ਇਸ ਤਰੀਕੇ ਨਾਲ ਅੰਬ ਕੱਟ ਕੇ ਤਿਆਰ ਕਰਾਂਗੀ। ਇਸ ਤਰੀਕੇ ਨਾਲ ਅਸੀਂ ਇਸ ਦੇ ਛੋਟੇ-ਛੋਟੇ ਪੀਸ ਕੱਟ ਕੇ ਤਿਆਰ ਕਰ ਲਵਾਂਗੇ। ਜੇ ਤੁਹਾਨੂੰ ਲੰਬੇ ਪੀਸ ਪਸੰਦ ਹਨ ਤਾਂ ਤੁਸੀਂ ਲੰਬੇ ਤਰੀਕੇ ਨਾਲ ਵੀ ਇਸ ਨੂੰ ਕੱਟ ਸਕਦੇ ਹੋ। ਇਹ ਜੋ ਅੰਬ ਹਨ, ਇਹਨਾਂ ਵਿੱਚ ਗੁਠਲੀ ਹਜੇ ਬਹੁਤ ਜ਼ਿਆਦਾ ਨਹੀਂ ਹੈ, ਬਿਲਕੁਲ ਸੌਫਟ ਜਿਹੀ ਗੁਠਲੀ ਹੀ ਇਸ ਵਿੱਚ ਪਈ ਹੈ ਅਤੇ ਬਹੁਤ ਜ਼ਿਆਦਾ ਜਾਲੀਦਾਰ ਜੋ ਅੰਬ ਹਨ ਉਹ ਨਹੀਂ ਹਨ। ਸਾਰੇ ਅੰਬ ਮੈਂ ਇਸੇ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਏ ਹਨ। ਸਾਰੇ ਅੰਬ ਅਸੀਂ ਕੱਟ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਇਸ ਵਿੱਚ ਮਸਾਲੇ ਪਾਵਾਂਗੇ। ਹੁਣ ਮੈਂ ਇਸ ਵਿੱਚ ਨਮਕ ਪਾਇਆ ਹੈ। ਨਮਕ ਥੋੜ੍ਹਾ ਆਚਾਰ ਵਿੱਚ ਜ਼ਿਆਦਾ ਹੀ ਪੈਂਦਾ ਹੈ, ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਨਮਕ ਪਾ ਲੈਣਾ ਹੈ। 2 ਤੋਂ 3 ਵੱਡੇ ਚਮਚ ਮੈਂ ਇਸ ਵਿੱਚ ਹਲਦੀ ਪਾਈ ਹੈ। 3-4 ਚਮਚ ਇੱਥੇ ਕੁੱਟੀ ਹੋਈ ਲਾਲ ਮਿਰਚ ਪਾਈ ਹੈ।
2 ਤੋਂ 3 ਚਮਚ ਮੈਂ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦੇ ਪਾਏ ਹਨ। ਇਸ ਨਾਲ ਅਚਾਰ ਦਾ ਕਲਰ ਬਹੁਤ ਵਧੀਆ ਹੋ ਜਾਂਦਾ ਹੈ। ਹੁਣ ਅਸੀਂ ਇਸ ਵਿੱਚ ਮਿੱਠੀ ਸੌਂਫ ਪਾਵਾਂਗੇ। ਮਿੱਠੀ ਸੌਂਫ ਇਸ ਵਿੱਚ ਪਾਣੀ ਬਹੁਤ ਜ਼ਰੂਰੀ ਹੈ। ਹੁਣ ਮੈਂ ਇਸ ਵਿੱਚ ਮੇਥੇ ਪਾਏ ਹਨ। ਮੇਥੇ, ਕਲੌਂਜੀ ਅਤੇ ਸੌਂਫ ਇਸ ਵਿੱਚ ਬਹੁਤ ਹੀ ਵਧੀਆ ਲੱਗਦੇ ਹਨ। ਹੁਣ ਇਸ ਵਿੱਚ ਮੈਂ ਕਲੌਂਜੀ ਪਾਈ ਹੈ। ਜੋ ਮਸਾਲੇ ਮੈਂ ਇੱਥੇ ਤੁਹਾਨੂੰ ਵਿਖਾਏ ਹਨ, ਇਹ ਸਾਰੇ ਅਚਾਰ ਵਿੱਚ ਪਾਣੇ ਬਹੁਤ ਜ਼ਰੂਰੀ ਹਨ। ਇਸ ਨਾਲ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। 3 ਤੋਂ 4 ਵੱਡੇ ਚਮਚ ਮੈਂ ਇਸ ਵਿੱਚ ਚੀਨੀ ਦੇ ਪਾਏ ਹਨ। ਚੀਨੀ ਜੋ ਹੈ ਉਹ ਅਚਾਰ ਦੀ ਖਟਾਸ ਨੂੰ ਬੈਲੈਂਸ ਕਰ ਦਿੰਦੀ ਹੈ। ਹੁਣ ਅਸੀਂ ਸਾਰੇ ਮਸਾਲਿਆਂ ਨੂੰ ਹੱਥਾਂ ਦੀ ਸਹਾਇਤਾ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਅਸੀਂ ਇਸ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਪਾਉਣ ਦੇ ਨਾਲ ਜੋ ਅਚਾਰ ਹੈ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਅਤੇ ਇਸ ਨੂੰ ਉੱਲੀ ਵਗੈਰਾ ਨਹੀਂ ਲੱਗਦੀ। ਇਸ ਲਈ ਅਚਾਰ ਵਿੱਚ ਜੋ ਤੇਲ ਹੈ ਉਹ ਪਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇਲ ਐਡ ਕਰਨ ਤੋਂ ਬਾਅਦ ਅਸੀਂ ਦੁਬਾਰਾ ਇੱਕ ਵਾਰ ਚੰਗੀ ਤਰ੍ਹਾਂ ਸਾਰੇ ਅਚਾਰ ਨੂੰ ਮਿਕਸ ਕਰ ਲਵਾਂਗੇ, ਤਾਂ ਜੋ ਮਸਾਲੇ ਅਤੇ ਤੇਲ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਸਾਰੇ ਮਸਾਲੇ ਅਸੀਂ ਮਿਕਸ ਕਰ ਲਏ ਹਨ। ਅਚਾਰ ਸਾਡਾ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ ਕਿਸੇ ਵੀ ਚੀਨੀ ਦੇ ਜਾਂ ਕੱਚ ਦੇ ਮਰਤਬਾਨ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਜਿਸ ਵੀ ਬਰਤਨ ਵਿੱਚ ਤੁਸੀਂ ਅਚਾਰ ਸਟੋਰ ਕਰਕੇ ਰੱਖਣਾ ਹੋਵੇ, ਉਹ ਬਰਤਨ ਏਅਰ ਟਾਈਟ ਹੋਣਾ ਚਾਹੀਦਾ ਹੈ ਅਤੇ ਜਦੋਂ ਵੀ ਤੁਸੀਂ ਅਚਾਰ ਵਰਤਣਾ ਹੋਵੇ, ਉਸ ਵਿੱਚ ਗਿੱਲਾ ਚਮਚ ਅਤੇ ਆਟੇ ਜਾਂ ਰੋਟੀ ਵਾਲੇ ਹੱਥ ਨਹੀਂ ਪਾਣੇ ਚਾਹੀਦੇ। ਇਸ ਦੇ ਨਾਲ ਅਚਾਰ ਜੋ ਹੈ ਕਦੀ ਵੀ ਖਰਾਬ ਨਹੀਂ ਹੁੰਦਾ। ਜੇਕਰ ਤੁਹਾਨੂੰ ਅੰਬ ਦੇ ਅਚਾਰ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇਸੇ ਤਰ੍ਹਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।